ਬਾਬਾ, ਉਹ ਬਾਬਾ ਕਿੱਧਰ ਤੁਰਿਆ ਜਾਂਦਾ ਬਾਬਾ ਯਾਰ?
ਤਾਂ ਤੇ ਕੋਈ ਖੈਰ ਪਾ ਦੇ ਤੇ ਨਾਲੇ ਦਵਾਈ ਲੈ ਲੈ, ਦੇਸੀ ਦਵਾਈ ਲੈਣੀ ਆ ਤਾਂ।
ਬਾਬਾ ਖੈਰ ਵੀ ਪਾਵਾਂਗੇ, ਪਹਿਲਾਂ ਮੇਰੀ ਨਬਜ਼ ਚੈੱਕ ਕਰਨੀ ਆ ਜਾ।
ਨਬਜ ਤੇਰੀ ਚੈੱਕ ਕਰ ਦਿੰਨੇ ਆ, ਚਾਹ ਚੂ ਬਣਾ ਬੱਚਾ।
ਚਾਹ ਬਣਵਾ ਲੈਨੇ ਬਾਬਾ, ਚਾਹ ਦੀ ਬੜੀ ਗੱਲ ਆ, ਤੈਨੂੰ ਚਾਹ ਦਾ ਥੋੜਾ ਬਾਬਾ।
ਹਾਂ, ਚਾਹ ਪਿਆ ਬੱਚਾ ਤੇ ਨਬਜ ਤੇਰੀ ਦੇਖ ਲੈਨੇ ਆ।
ਤੇ
ਕੀ ਨਬਜ ਆ, ਤੈਨੂੰ ਕੀ ਰੋਗ ਆ ਬੱਚਾ?
ਇੱਕ ਤਾਂ ਬਾਬਾ ਨਾ
ਤੇ ਤੈਨੂੰ ਦਵਾਈ ਇਹੋ ਜਿਹੀ ਜੜੀ ਬੂਟੀ ਦੇ ਕੇ ਜਾਊਂਗਾ ਤੇ ਤੂੰ ਯਾਦ ਰੱਖੇਗਾ ਭਗਤਾ।
ਆਏ ਫਿਰ ਉੱਥੇ ਬੈਠ ਕੇ ਗੱਲ ਕਰਦੇ ਆ ਬਾਬਾ, ਆ ਜਾ।
ਹੂੰ, ਨਾਥਾਂ ਨੂੰ ਯਾਦ ਰੱਖੇਗਾ ਤੂੰ।
ਬਾਬਾ ਤੂੰ ਜੜੀ ਬੂਟੀ ਇਹੋ ਜਿਹੀ ਦੇ ਕੇ ਜਾਈ, ਬਾਹੱਤਰ ਦਿਨਾਂ 'ਚ ਹੀ ਹੋ ਜੇ ਕੰਮ, ਠੀਕ ਆ?
ਹੂੰ, ਠੀਕ ਆ।
ਹਾਂ, ਥੱਲੇ ਬਹਿ ਜਾ ਬਾਬਾ।
ਇੱਥੇ ਨਹੀਂ ਬਹਿੰਦਾ ਬੱਚਾ ਮੈਂ, ਉੱਥੇ ਚੱਲ ਤੂੰ।
ਅੱਛਾ ਆ ਜਾ ਬਾਬਾ, ਆ ਜਾ।
ਮੈਂ ਪਰਦੇ ਦੀ ਗੱਲ ਪਰਦੇ ਨਾ ਹੁੰਦੀ ਹੈ।
ਥੱਲੇ ਬਹਿ ਜਾ, ਥੱਲੇ ਬਹਿ
ਪੀੜੀ ਲਿਆ ਬੱਚਾ, ਮੇਰੇ ਢਿੱਡ ਵਾਲਾ ਵੱਡਾ ਪੀੜੀ ਲਿਆ, ਪੀੜੀ ਪੀੜੀ ਲਿਆ ਬੱਚਾ, ਪੀੜੀ ਲਿਆ।
ਬਾਬਾ ਯਾਰ, ਤੂੰ ਕਿਉਂ ਕਾਹਨੂੰ ਕਰਦਾ?
ਓਏ।
ਬਹਿ ਜਾ, ਬਹਿ ਜਾ ਬੱਚਾ, ਬਹਿ ਜਾ।
ਮੈਂ ਤਾਂ ਬਹਿ ਜਾਂਦਾ ਬਾਬਾ।
ਓਏ, ਆਵਾਜ਼ ਨਹੀਂ ਆਉਣੀ ਚਾਹੀਦੀ ਵਿੱਚ।
ਓਏ ਬਾਬਾ।
ਲਿਆ ਬੱਚਾ, ਤੇਰੀ ਨਬਜ ਦਿਖਾ ਪਹਿਲਾਂ, ਦੇਖ ਲੈਨੇ ਆ ਕਿਹੜੀ ਤੇਰੀ ਗਰਮਾਇਸ਼ ਆ ਤੇ ਕਿਹੜਾ ਤੇਰਾ ਕੀ ਆ। ਤੇਰੇ ਮੈਦੇ ਨੂੰ ਗਰਮਾਇਸ਼ ਹੋ ਰਹੀ ਆ ਬੱਚਾ।
ਅੱਛਾ ਬਾਬਾ,
ਹਾਂ, ਠੰਡੀ ਦਵਾਈ ਦੇਣੀ ਪਊਗੀ ਤੈਨੂੰ। ਦੇਵਾਂ ਮੈਂ ਦਵਾਈ?
ਹੋਰ ਦਵਾਈ ਦੇਣੀ ਪਊ ਬਾਬਾ, ਦਵਾਈ ਬਿਨਾਂ ਕਿਵੇਂ?
ਦਵਾਈ ਦੇਵਾਂ ਤੈਨੂੰ?
ਹੋਰ ਹੋਰ
ਅੱਛਾ, ਪੁੜੀਆਂ ਦੇਵਾਂ ਤੈਨੂੰ?
ਜਿਹੜੀ ਮਰਜ਼ੀ ਦੇ ਦੇ ਬਾਬਾ, ਬਸ ਤੈਨੂੰ ਪਤਾ।
ਜਿਹੜਾ ਸਰੀਰ ਐ ਦਾਰਾ ਸਿੰਘ ਬਣਾ ਦੇ,
ਹਾਂ, ਦਾਰਾ ਸਿੰਘ ਬਣਾ ਦੇ ਬਾਬਾ।
ਕਿਸੇ ਨੂੰ ਢਾਹ ਨਾ ਲਈ, ਢਾਹ ਨਾ ਲਈ ਦਾਰਾ ਸਿੰਘ ਬਣ ਕੇ ਕਿਤੇ।
ਨਾ ਜਾਨ ਹੀ ਨਹੀਂ ਹੈਗੀ ਬਾਬਾ ਸਰੀਰ ਦੇ ਕਿੱਥੇ ਦੇਖਦੇ ਆ ਬਾਬਾ ਦਾ, ਪਹਿਲਾਂ ਦਾਰਾ ਸਿੰਘ ਬਣਾ ਤਾਂ ਸਹੀ ਤੂੰ ਮੈਨੂੰ।
ਬਣਾ ਦਾਂ ਫਿਰ, ਤੇ ਪੈਸੇ ਲੱਗਣਗੇ ਭਗਤਾ।
ਹਾਂ, ਬਣਾ ਦੇ ਬਾਬਾ। ਪੈਸੇ ਲੈ ਲਈ, ਕੋਈ ਗੱਲ ਨਹੀਂ ਬਾਬਾ, ਪੈਸੇ ਕਿਹੜਾ ਭੱਜੇ ਜਾਂਦੇ ਅਸੀਂ?
ਹੂੰ, ਦੇਖ ਲਾ,
ਨਹੀਂ, ਅਸੀਂ ਕਿਹੜਾ ਭੱਜੇ ਜਾਂਦੇ ਹਾਂ, ਤੈਨੂੰ ਪਹਿਲਾਂ ਦੱਸੀ ਜਾਂਦਾ ਬਾਬਾ, ਪੈਸੇ ਜਿੰਨੇ ਮਰਜ਼ੀ ਜੇ ਨਾ ਜੇ ਨਾ
ਇੱਕ ਗੱਲ ਜ਼ਬਾਨ ਚੋਂ ਕਰ ਲਾ ਮੇਰੇ ਨਾਲ, ਜਿਹੜੀ ਜ਼ਬਾਨ 'ਚ ਗੱਲ ਕਰ ਲਈ ਮੁੱਕਰੀ ਨਾ।
ਨਹੀਂ ਮੁੱਕਣਾ।
ਤੇ ਤੈਨੂੰ ਦਵਾਈ ਵਧੀਆ ਦੇ ਕੇ ਜਾਊਂਗਾ, ਪਹਾੜਾਂ ਚੋਂ ਲਿਆਉਣੇ ਆ ਅਸੀਂ ਜੜੀ ਬੂਟੀ।
ਠੀਕ ਆ ਬਾਬਾ। ਅੱਛਾ ਜੇ ਬਾਬਾ ਮੇਰੀ ਗੱਲ ਸੁਣ, ਜੇ ਬਾਬਾ ਮੈਨੂੰ ਨਾ ਅਸਰ ਕਰਿਆ ਫਿਰ?
ਹਾਂ, ਦਵਾਈ ਤੈਨੂੰ ਵਧੀਆ ਦੇ ਕੇ ਜਾਊਂ ਤੇ ਅਸਰ ਤੈਨੂੰ ਕਰੂਗੀ ਬੱਚਾ। ਇਹ ਦਵਾਈ ਸੰਤਾਂ ਨੇ ਪਰਤਿਆਈ ਹੋਈ ਆ, ਅਸੀਂ ਮੇਰੇ ਗੁਰੂਆਂ ਨੇ ਪਰਤਿਆਈ ਆ ਬੱਚਾ।
ਪਰਤਾਈ ਦਾ। ਅੱਛਾ,
ਹਾਂ, ਤੈਨੂੰ ਇਹੋ ਜਿਹੀ ਜੜੀ ਬੂਟੀ ਦਿੰਨਾ ਅੱਜ, ਕਿਸੇ ਨੇ ਦੇ ਕੇ ਨਹੀਂ ਗਿਆ ਹੋਣਾ ਤੈਨੂੰ ਜੋਗੀ, ਨਾ ਹੀ ਕੋਈ ਦੇਖ ਟੱਕਰਿਆ ਹੋਣਾ ਅੱਜ।
ਇਹੋ ਜਿਹਾ ਕੀ ਲੱਭੀ ਜਾਂਦਾ ਬਾਬਾ?
ਇਹ ਜੜੀ ਬੂਟੀ ਆ ਬੱਚਾ, ਇਹ ਇੰਨੀ ਨਹੀਂ ਹੁੰਦੀ, ਥੋੜੀ ਥੋੜੀ ਹੁੰਦੀ ਆ।
ਠੀਕ ਆ ਬਾਬਾ,
ਜੇ ਤੈਨੂੰ ਦੇ ਜਾਂ ਤੇ ਮੰਨ ਜਾਏ ਤੂੰ,
ਮੰਨ ਜੂ ਬਾਬਾ, ਮੇਰਾ ਸਰੀਰ ਦਾ ਫਰਕ ਪੈਣਾ ਚਾਹੀਦਾ।
ਤੇ ਨਾਥਾਂ ਨੂੰ ਚੋਲਾ ਦੇ ਆਵੇਂਗਾ
ਹਾਂ, ਚੋਲਾ ਦੇ ਦਾਂਗੀ, ਪਰ ਜਦੋਂ ਸਰੀਰ ਦਾ ਫਰਕ ਪੈ ਗਿਆ ਚੋਲਾ ਦੇਊ ਉਹਨੂੰ।
ਤੂੰ। ਦੇਖ ਤਾਂ ਲੈ, ਦੇਖ ਇਹਨੂੰ ਹਫਤਾ ਵਰਤ ਕੇ ਦੇਖ ਬੱਚਾ,
ਹਫਤਾ
ਦੇਖ ਹੈਗੀ ਆ।
ਹਫਤੇ ਜੋਗਰੀ ਹੈਗੀ ਵੀ ਇਹ।
ਥੋੜੀ ਥੋੜੀ ਲੈਣੀ ਆ ਠੰਡੇ ਪਾਣੀ ਨਾਲ, ਕਿਤੇ ਇੱਕੋ ਦਮ ਲੈ ਜਾਣ ਤੇ ਟੱਟੀਆਂ ਲਾ ਦੂਗੀ ਤੈਨੂੰ ਇਹ।
ਠੀਕ ਆ, ਟੱਟੀਆਂ ਵੀ ਲਾ ਦਿੰਦੀ ਆ ਇਹ।
ਹਾਂ, ਟੱਟੀਆਂ ਲਾ ਦੂਗੀ।
ਹਾਂ, ਫਿਰ ਤਾਂ ਔਖਾ।
ਹਾਂ, ਲੈਟਰਿੰਗ ਨਹੀਂ ਸਾਹਮਣੀ ਬੱਚਾ, ਇੱਕੋ ਦਮ ਨਾ ਲੈ ਲਈ।
ਤੇ ਤੈਨੂੰ ਹੋਰ ਇੱਕ ਚੀਜ਼ ਦੇ ਕੇ ਜਾਵਾਂ, ਸੁਰਮਾ ਦੇ ਕੇ ਜਾਵਾਂ, ਸੁਰਮਾ ਅੱਖ 'ਚ ਪਾਉਣ ਨੂੰ।
ਹੋਰ ਹਾਂ ਸੁਰਮਾ ਦੇ ਬਾਬਾ,
ਤੇਰੇ ਅੱਖਾਂ 'ਚ ਰੜਕ ਤਾਂ ਨਹੀਂ ਪੈਂਦੀ?
ਬਾਹਲੀ ਰੜਕ ਪੈਂਦੀ ਆ ਬਾਬਾ, ਪੁੱਛ ਨਾ।
ਅੱਛਾ,
ਹੂੰ ਅੱਖਾਂ ਮਸਲ ਮਸਲ ਕੇ ਬੰਦ ਹੋ।
ਲੈ ਤੈਨੂੰ ਸੁਰਮਾ ਇਹੋ ਜਿਹਾ ਦੇ ਕੇ ਜਾਣਾ, ਸੱਪ ਦੀ ਮਣੀ ਦਾ।
ਹਾਂ ਬਾਬਾ, ਆਪਣੀ ਮਣੀ
ਹਾਂ
ਬਸ ਭੋਰਤੀ ਬੰਦ ਕਰ ਦੇ।
ਬਸ ਬੱਚਾ,
ਮਾਰਦੀ ਮੈਨੂੰ ਮਾੜਾ ਥੱਲੋਂ
ਸੁਰਮਾ ਲੈ ਲਈ ਆ ਬੱਚਾ,
ਸੁਰਮਾ ਤਾਂ ਲੈਣਾ ਬਾਬਾ, ਅੱਖਾਂ ਤੇ ਰੜਕੀ ਵਾਲੀ ਪੈਂਦੀ ਆ।
ਰੜਕ ਤੇਰੇ ਹਟ ਜੂਗੀ, ਚਿਰਾਗਾਂ ਵਾਂਗੂ ਜਗਣ ਲੱਗ ਜਾਣਗੀਆਂ। ਫੇਰ ਮੰਨ ਜੇ ਇਹ ਸੰਤਾਂ ਨੂੰ।
ਠੀਕ ਆ ਬਾਬਾ। ਹਾਂ ਹੱਥਾਂ ਨੂੰ ਬਾਬਾ ਚੋਲਾ ਛੱਡ, ਮੈਂ ਨਾਲ ਪਰਨਾ ਵੀ ਲੈ ਕੇ ਜੂ।
ਲਿਆ ਕੱਪੜਾ ਤੇ ਕੋਈ ਕਾਗਜ਼ ਲਿਆ, ਮੈਂ ਤੈਨੂੰ ਪੁੜੀ ਚ ਪਾ ਕੇ ਦੇਵਾਂ।
ਥੇਲੀ ਜੀ ਧਰ ਦੇ, ਕੋਈ ਗੱਲ ਨਹੀਂ, ਬਾਅਦ ਚੋਂ ਰੱਖ ਲੂੰਗਾ।
ਥੇਲੀ ਤੇ ਧਰਨ ਵਾਲਾ ਨਹੀਂ ਬੱਚਾ, ਉੱਡ ਜੂਗਾ।
ਬਾਬਾ ਜੀ।
ਜੜੀ ਬੂਟੀ ਲੱਗੀ ਐ ਇਹਨੂੰ।
ਅੱਛਾ
ਹੂੰ ਜੜੀ ਬੂਟੀਆਂ ਦਾ ਬਣਿਆ। ਚਾਹ ਦਾ ਕੱਪ ਪਿਆ ਦੇ ਇੱਕ ਚਾਹ ਦਾ।
ਚਾਹ ਦਾ ਬਾਬਾ ਤੂੰ ਚਾਹ ਚਾਹ ਛੱਡ ਯਾਰ, ਮੈਂ ਤੈਨੂੰ ਕੋਲਡ ਡਰਿੰਕ ਮੰਗਾ ਕੇ ਦਿੰਦਾ। ਸਟਿੰਗ ਸਟਿੰਗ ਪੀ ਤੂੰ, ਸਟਿੰਗ ਪੀ, ਸਟਿੰਗ ਪੀ।
ਕੋ ਨਹੀਂ ਨਹੀਂ ਭਗਤਾ, ਇਤਨੀ ਖਿੱਚਲਾ ਨਾ ਕਰ ਤੂੰ, ਚਾਹ ਦਾ ਕੱਪ ਪਿਆ ਦੇ, ਚਾਹ ਦਾ, ਚਾਹ ਦਾ ਕੱਪ ਪਿਆ ਦੇ।
ਚਾਹ ਚਾਹ ਬਣਵਾ ਲੈ, ਬਣਵਾ ਲੈ ਦੇ।
ਹੂੰ ਲੈ ਤੈਨੂੰ ਜੜੀ ਬੂਟੀ ਦੇ ਕੇ ਜਾਣਾ, ਇਹ ਥੋੜਾ ਥੋੜਾ ਕਰਕੇ ਪਾ ਲਈ ਅੱਖ 'ਚ, ਤੇਰੀ ਅੱਖ ਦੀ ਰੜਕ ਜਾਊਗੀ ਬੱਚਾ,
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਅੱਖ ਦੀ ਰੜਕ ਜਾਊਗੀ।
ਜਾਣੀ ਚਾਹੀਦੀ ਹੈ ਬਾਬਾ।
ਹਾਂ, ਕਿਤੇ ਕਦੇ ਅੱਖ ਹੀ ਵਗ ਜੂਗੀ ਮੇਰੀ।
ਇਹ ਵੀ ਪਹਾੜਾਂ ਵੱਲੋਂ ਆਇਆ ਵਾ।
ਹਾਂ, ਅੱਖ ਦੀ ਰੜਕ ਜਾਵੇਗੀ ਤੇਰੀ।
ਠੀਕ।
ਲੈ ਕਰ ਬੱਚਾ,
ਤੇ ਤੂੰ ਤਾਂ ਬਾਬਾ ਯਾਰ ਚੁੰਡੀਆਂ ਨਾਲ ਪਾਉਣਾ,
ਬਹੁਤ ਕੀਮਤੀ ਆ ਪੁੱਤ, ਕੀਮਤੀ ਆ ਸੁਰਮਾ, ਜੜੀ ਬੂਟੀ ਦਾ ਬਣਿਆ ਹੋਇਆ ਇਹ, ਵਾਧੂ ਆ ਇਹਨਾਂ।
ਇੰਨੇ ਨਾਲ ਤਾਂ ਬਾਬਾ ਕਿਤੇ ਹੁਣ ਹੋ ਜੇ ਤਾਂ ਪਾਈਆਂ ਦੋ ਚੁੰਡੀਆਂ ਤੂੰ
ਇਹ ਤਾਂ ਭਗਤਾ ਮਾੜਾ ਮਾੜਾ ਲਾਉਣਾ ਤੂੰ ਅੱਖ ਤੇ ਆਪਦੀ ਤੇ।
ਯਾਰ। ਬਾਬਾ ਦੇ
ਬਹੁਤ ਕੀਮਤੀ ਆ ਪੁੱਤ, ਤੈਨੂੰ ਦੇ ਚੱਲੇ ਆ ਸੰਤ ਇੱਕ, ਤੇਰੇ ਨਾਲ ਵਾਅਦਾ ਕਰ ਲਿਆ ਪੁੱਤ।
ਕਿੰਨੇ ਦਿਨਾਂ ਬਾਅਦ ਉਹ ਮੇਰੀ ਗੱਲ ਸੁਣ ਬਾਬਾ,
ਮੈਂ ਹਫਤੇ ਬਾਅਦੋਂ ਆਉਣਾ ਬੱਚਾ, ਤੈਨੂੰ ਇੱਕ ਹੋਰ ਮੰਤਰ ਦੇ ਦਈਏ, ਗੁੱਸਾ ਤਾਂ ਨਹੀਂ ਕਰਦਾ?
ਹਫ਼ਤੇ ਬਾਅਦ ਆਉਣਾ ਤੇ ਬਾਬਾ। ਹਾਂ ਬਾਬਾ, ਜਮਾ ਹੀ ਨਹੀਂ ਬਾਬਾ, ਇਸ ਤਰ੍ਹਾਂ ਕੰਮ ਹੀ ਕੋਈ ਨਹੀਂ। ਪਹਿਲਾਂ ਤੂੰ ਮੇਰੀ ਕਹਿਣਾ, ਮੇਰੀ ਗੱਲ ਕਰ। ਕਹਿੰਦੂ ਬਾਬਾ, ਬਾਬਾ ਮੇਰੀ ਆ ਸੈਟਿੰਗ ਤੇ ਬਾਬਾ ਉਹਦੀ ਮੰਮੀ ਨਹੀਂ ਮੰਨਦੀ, ਕੀ ਗੱਲ ਕੀ ਆ?
ਹੂੰ ਬੱਚਾ ਦੇਖ, ਮੈਂ ਤੈਨੂੰ ਇੱਕ ਮੰਤਰ ਦੇ ਦਾਂ ਤੇ ਤੇਰੀ ਗੱਲ ਬਣ ਜੇ, ਰਿਸ਼ਤਾ ਤੇਰਾ ਜੁੜ ਜੇ, ਤੇ ਫੇਰ ਮੰਨੇ ਜੋਗੀਆਂ ਨੂੰ।
ਹਾਂ ਗੱਲ ਬਣ ਠੀਕ ਆ ਬਾਬਾ। ਮੈਂ ਨਾ ਹੱਥਾਂ ਨੂੰ ਪੈਰੀ, ਮੈਂ ਕਹਿਣਾ ਤੇਰੇ ਬਾਬਾ ਪੈਰ ਧੋ ਕੇ
ਤੇ ਐਂ ਕਰ, ਇਹਨੂੰ ਜੇਬ 'ਚ ਪਾ ਲਾ ਪੁੱਤ, ਤੈਨੂੰ ਮੰਤਰ ਦੇਣ ਲੱਗਿਆ ਮੈਂ, ਡਰਨਾ ਜਾਈ, ਮੰਤਰ ਇਹੋ ਜਿਹਾ ਦੇਣ ਲੱਗਿਆ।
ਨਹੀਂ ਡਰਦਾ ਬਾਬਾ, ਨਹੀਂ ਡਰਦਾ। ਲੈ ਬਾਬਾ
ਹੈਲੋ, ਹਾਂ ਬੱਚਾ, ਕੌਣ ਬੋਲਦਾ ਬੱਚਾ? ਸਤਿ ਸ੍ਰੀ ਅਕਾਲ ਬੱਚਾ। ਲੈ ਬੱਚਾ, ਤੁਹਾਡਾ ਰਿਸ਼ਤਾ ਜੋੜਨ ਲੱਗੇ ਆ ਤੇ ਆਸ਼ੀਰਵਾਦ ਮੁੰਡੇ ਨੂੰ ਦੇਣ ਲੱਗਿਆ ਮੈਂ। ਲੈ ਕਰ ਲਾ ਬੱਚਾ ਗੱਲ, ਐ ਦਿੱਤਾ ਮੈਂ।
ਚੱਲ ਠੀਕ ਆ ਤਨੇ, ਮੈਂ ਬਾਅਦ ਚ ਲਾਉਣਾ ਪੁੱਤ।
ਲੈ ਦੋਨੇ ਹੱਥ ਕਰ ਪੁੱਤ, ਤੈਨੂੰ ਮੰਤਰ ਦੇਣ ਲੱਗਿਆ, ਤੂੰ ਡਰੀ ਨਾ ਮਾੜਾ।
ਨਹੀਂ।
ਡਰਦਾ ਤਾਂ ਨਹੀਂ ਬੱਚਾ?
ਜਮੇ ਨਹੀਂ ਬਾਬਾ, ਮੈਂ ਸਵਾਲ ਹੀ ਪੈਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਦਿਲ ਕਰੜਾ ਰੱਖੀ ਮਾੜਾ ਜਿਹਾ। ਜਮਾ ਤੂੰ ਉਹ ਨਾ ਕਰੀ, ਡਰਨਾ ਜਾਈ ਕਿਤੇ, ਡਰਨਾ ਜਾਈ।
ਨਹੀਂ ਨਹੀਂ ਬਾਬਾ, ਨਹੀਂ ਬਾਬਾ, ਨਹੀਂ ਬਾਬਾ, ਨਹੀਂ ਬਾਬਾ। ਉਹ ਬਾਬਾ ਖਾਲੇ ਭਰਾਵਾ ਨਾ ਸੱਪ ਹੀ ਲਈ ਫਿਰਦਾ ਨਾਲ ਤੇ ਡਰ ਤਾਂ ਲੱਗਦੀ ਹੈ ਬਾਬਾ, ਸੱਪ ਲਈ ਫਿਰਦਾ ਊਂ ਨਾ ਕਿਤੇ ਡੰਗ ਡੁੰਗ ਮਾਰਿਆ ਹੋਵੇ।
ਓ ਨਾ, ਤੂੰ ਤਾਂ ਭਗਤਾ ਡਰ ਹੀ ਗਿਆ, ਡਰ ਹੀ ਗਿਆ ਭਗਤਾ ਤੂੰ ਤਾਂ। ਡੰਗ ਥੋੜੀ ਮਾਰਦਾ। ਬਹਿ ਜਾ, ਬਹਿ ਜਾ ਬੱਚਾ, ਬਹਿ ਜਾ।
ਨਾ ਬਾਬਾ, ਮੈਂ ਨਹੀਂ ਬੰਦਾ ਬਾਬਾ, ਊਂ ਨਾ ਖਵਾ ਦੀ ਭਰਾਵਾ ਇਹ ਤੋਂ।
ਓ ਬਹਿ ਜਾ ਬੱਚਾ, ਤੂੰ ਬਹਿ ਜਾ, ਬਹਿ ਜਾ, ਬਹਿ ਜਾ ਬੱਚਾ, ਤੂੰ ਡਰ ਹੀ ਗਿਆ।
ਬਾਬਾ ਇਹ ਕਿਹੜਾ ਇਹ ਕਿਹੜਾ ਮਾਤਰਾ ਸੱਪ ਤੋਂ ਪਰਵਾਹ?
ਇਹ ਸੱਪ ਦਾ ਮੈਂਤਰ ਆ ਪੁੱਤ, ਇਹ ਸਿਰ ਰੱਖਣਾ ਹਥੇਲੀ ਦੇ ਉੱਤੇ।
ਬਾਬਾ ਖਾ ਲੈਂਦਾ, ਇਹਦਾ ਕੀ ਸੀ, ਇਹ ਸੱਪ ਦਾ ਕੋਈ ਭਰੋਸਾ ਹੁੰਦਾ?
ਤੂੰ ਦੇਖ ਤਾਂ ਸਹੀ ਵੜ ਕੇ ਪੁੱਤ,
ਨਾ ਬਾਬਾ, ਮੈਂ ਨਹੀਂ ਹੱਥ ਲਾਉਂਦਾ ਇਹਦਾ।
ਦੇਖ ਤਾਂ ਲੈ ਪੁੱਤ।
ਨਾ ਬਾਬਾ, ਨਾ ਨਾ ਨਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਵੀਰੇ। ਭਰਾ ਬਣ ਕੇ ਯਾਰ ਸਾਡਾ ਚੈਨਲ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਮੇਰੇ ਵੀਰ ਬਣ ਕੇ ਯਾਰ। ਵਧੀਆ ਵਧੀਆ ਵੀਡੀਓ ਪੇਸ਼ ਕਰਾਂਗੇ ਤੁਹਾਡੇ,
ਤੇ ਜਿਹੜੀ ਅਸੀਂ ਆਹ ਵੀਡੀਓ ਪਾਉਣੇ ਆ ਬਾਈ, ਸਾਧੂ ਸੰਤ ਫਕੀਰ ਕੋਈ ਵੀ ਸਾਡੇ ਤੇ ਤਾਂ ਹੁਣ ਕਰਨ, ਅਸੀਂ ਮਨੋਰੰਜਨ ਵਾਸਤੇ ਪਾਉਣੇ ਆ ਵੀਰੇ, ਹਾਸੀ ਮਜ਼ਾਕ ਪਾਉਣਾ ਵੀਰੇ, ਫਨੀ ਵੀਡੀਓ ਵੀਰੇ ਆਪਣੀ ਹਨਾ।
ਹਾਸੀ ਮਜ਼ਾਕ ਖਾਤਰ ਪਾਉਣੇ ਆ ਵੀਰੇ, ਕਮੇਡੀ ਵੀਡੀਓ, ਵਧੀਆ ਵੀਡੀਓ ਪਾਇਆ ਕਰਾਂਗੇ ਭਰਾ ਬਣ ਕੇ ਯਾਰ। ਸਾਨੂੰ ਲਾਇਕ ਦੁਬਾਰੇ ਦੁਬਾਰੇ ਕਹਿਣਾ ਵੀਰ ਬਣ ਕੇ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ।